ਮੇਰਾ ਨਾਂ ਹਰਲੀਨ ਆ ਤੇ ਅਸੀਂ ਦੋ ਭੈਣਾਂ ਸੀ। ਮੈਂ ਦੋਨਾਂ ਨਾਲੋਂ ਵੱਡੀ ਸੀ। ਮੇਰੇ ਦੋਨੋਂ ਭੈਣ ਭਰਾ ਛੋਟੇ ਸੀ। ਜਦ ਮੈਂ ਛੋਟੀ ਹੁੰਦੀ ਸੀ ਤਾਂ ਮੈਂ ਜ਼ਿਆਦਾਤਰ ਆਪਣੀ ਭੂਆ ਕੋਲ ਹੀ ਰਹਿੰਦੀ ਸੀ, ਕਿਉਂਕਿ ਮੇਰੇ ਫੁੱਫੜ ਜੀ ਬਾਹਰ ਗਏ ਹੋਏ ਸਨ ਤੇ ਭੂਆ ਤੇ ਬੱਚੇ ਦਿਲ ਨਹੀਂ ਸੀ ਲਾਉਂਦੇ। ਭੂਆ ਨੂੰ ਕਹਿ ਦਿੰਦੇ ਸੀ ਕਿ ਸਾਡਾ ਦਿਲ ਹੀ ਨਹੀਂ ਲੱਗਦਾ। ਇਸ ਕਰਕੇ ਭੂਆ ਮੈਨੂੰ ਛੁੱਟੀਆਂ ਵਿੱਚ ਆਪਣੇ ਪਿੰਡ ਲੈ ਗਈ। ਮੇਰੇ ਗਈ ਤੋਂ ਭੂਆ ਦੇ ਜਵਾਕਾਂ ਨੇ ਵਧੀਆ ਜੀਅ ਲਾ ਲਿਆ ਸੀ। ਫਿਰ ਭੂਆ ਨੂੰ ਵੀ ਇਹੀ ਹੋਇਆ ਕਿ ਮੇਰੇ ਬੱਚੇ ਇਹਦੇ ਨਾਲ ਵਧੀਆ ਖੁਸ਼ ਰਹਿੰਦੇ ਨੇ ਤੇ ਮੇਰੇ ਮਾਂ-ਪਿਓ ਨਾਲ ਸਲਾਹ ਕਰਕੇ ਭੂਆ ਨੇ ਮੈਨੂੰ ਅਗਲੀ ਜਮਾਤ ਵਿੱਚ ਆਪਣੇ ਪਿੰਡ ਵਿੱਚ ਹੀ ਪੜ੍ਹਨ ਲਾ ਲਿਆ। ਮੈਂ ਭੂਆ ਦੇ ਕੋਲ ਹੀ ਰਹਿਣ ਲੱਗ ਪਈ ਸੀ। ਮੇਰੀ ਵੀ ਭੂਆ ਦਾ ਪਿੰਡ ਬਹੁਤ ਹੀ ਵਧੀਆ ਸੀ ਤੇ ਮੇਰਾ ਦਿਲ ਉੱਥੇ ਬਹੁਤ ਲੱਗਦਾ ਸੀ। ਭੂਆ ਦੇ ਜਵਾਕ ਮੇਰਾ ਬੜਾ ਮੋਹ ਕਰਦੇ ਸੀ। ਫੁੱਫੜ ਵੀ ਸਾਨੂੰ ਬਾਹਰੋਂ ਬੜੀਆਂ ਚੀਜ਼ਾਂ ਭੇਜਦਾ ਸੀ। ਫੁੱਫੜ ਮੇਰਾ ਆਪਣੇ ਜਵਾਕਾਂ ਨਾਲੋਂ ਵੱਧ ਹੀ ਕਰਦਾ ਸੀ। ਜੇ ਉਹਨਾਂ ਲਈ ਇੱਕ ਚੀਜ਼ ਭੇਜਦਾ ਤਾਂ ਮੇਰੇ ਲਈ ਦੋ ਚੀਜ਼ਾਂ ਭੇਜਦਾ। ਉਦੋਂ ਮੈਂ ਬਹੁਤ ਖੁਸ਼ ਹੁੰਦੀ ਸੀ। ਮੈਂ ਕਹਿ ਦਿੰਦੀ ਸੀ, ਭੂਆ ਜੀ, ਫੁੱਫੜ ਜੀ ਤਾਂ ਮੇਰਾ ਤੁਹਾਡੇ ਦੋਨਾਂ ਜਵਾਕਾਂ ਨਾਲੋਂ ਵੱਧ ਕਰਦੇ ਆ। ਭੂਆ ਕਹਿ ਦਿੰਦੀ ਸੀ, ਹਾਂ ਪੁੱਤ, ਤੇਰੇ ਫੁੱਫੜ ਨੂੰ ਆਏਂ ਆ, ਸਾਡੇ ਪਿੰਡ ਹੀ ਰਹਿਣਾ। ਮੈਂ ਵੀ ਕਹਿ ਦਿੰਦੀ ਸੀ ਕਿ ਹਾਂ ਭੂਆ ਜੀ, ਇਸੇ ਕਰਕੇ ਫੁੱਫੜ ਜੀ ਮੇਰਾ ਵੱਧ ਮੋਹ ਕਰਦੇ ਨੇ। ਪਰ ਜਿਵੇਂ ਜਿਵੇਂ ਮੈਂ ਵੱਡੀ ਹੁੰਦੀ ਗਈ, ਫੁੱਫੜ ਉੱਦਾਂ ਉੱਦਾਂ ਮੇਰਾ ਵੱਧ ਮੋਹ ਕਰਦਾ ਗਿਆ ਤੇ ਉੱਦਾਂ ਹੀ ਮੈਨੂੰ ਵੱਧ ਤੋਂ ਵੱਧ ਚੀਜ਼ਾਂ ਭੇਜਦਾ ਰਿਹਾ। ਪਰ ਮੈਨੂੰ ਨਹੀਂ ਪਤਾ ਸੀ ਕਿ ਫੁੱਫੜ ਦੇ ਦਿਲ ਵਿੱਚ ਮੇਰੇ ਪ੍ਰਤੀ ਕੀ ਖਿਆਲ ਸਨ। ਅਸੀਂ ਹੌਲੀ-ਹੌਲੀ ਵੱਡੇ ਹੋਏ। ਉਦੋਂ ਮੈਂ ਬਾਰ੍ਹਵੀਂ ਕਰਕੇ ਹਟੀ ਸੀ ਜਦੋਂ ਫੁੱਫੜ ਪਿੰਡ ਆਇਆ। ਫੁੱਫੜ ਜਦੋਂ ਘਰ ਆਇਆ ਤਾਂ ਸਾਰੇ ਉਸ ਨੂੰ ਉੱਠ ਕੇ ਗਲੇ ਮਿਲ ਰਹੇ ਸੀ, ਪਰ ਜੋ ਗਲਵੱਕੜੀ ਫੁੱਫੜ ਨੇ ਮੈਨੂੰ ਪਾਈ ਸੀ, ਬੜੀ ਅਜੀਬ ਸੀ। ਮੈਨੂੰ ਉਹ ਵੱਖਰਾ ਹੀ ਅੰਦਾਜ਼ ਲੱਗ ਰਿਹਾ ਸੀ। ਉਸ ਨੇ ਮੈਨੂੰ ਅਜੀਬ ਤਰੀਕੇ ਨਾਲ ਟੱਚ ਕੀਤਾ। ਫੁੱਫੜ ਦੀ ਗੱਲ 'ਤੇ ਮੈਂ ਇੰਨਾ ਧਿਆਨ ਨਾ ਦਿੱਤਾ। ਫੁੱਫੜ ਮੇਰੇ ਲਈ ਬਾਹਰੋਂ ਬਹੁਤ ਸਾਰੇ ਮਹਿੰਗੇ-ਮਹਿੰਗੇ ਗਿਫਟ ਲੈ ਕੇ ਆਇਆ ਸੀ, ਜਦਕਿ ਮੇਰੀ ਭੂਆ ਦੀ ਕੁੜੀ ਇਸ ਗੱਲ ਪਿੱਛੋਂ ਵੀ ਨਾਰਾਜ਼ ਹੋ ਗਈ ਸੀ ਕਿ ਪਾਪਾ, ਤੁਸੀਂ ਹਰਲੀਨ ਦੀਦੀ ਲਈ ਤਾਂ ਇੰਨਾ ਕੁਝ ਲੈ ਕੇ ਆਏ ਹੋ ਤੇ ਮੇਰੇ ਲਈ ਤੁਸੀਂ ਸਿਰਫ ਇੱਕ ਦੋ ਚੀਜ਼ਾਂ ਹੀ ਲੈ ਕੇ ਆਏ ਹੋ। ਪਰ ਫੁੱਫੜ ਨੇ ਉਸ ਨੂੰ ਇਹ ਕਹਿ ਕੇ ਟਾਲ ਦਿੱਤਾ ਸੀ ਕਿ ਵੇਖ, ਇਹ ਆਪਣੇ ਮਾਂ-ਪਿਓ ਛੱਡ ਕੇ ਤੁਹਾਡੀ ਖਾਤਰ ਇੱਥੇ ਆਪਣੇ ਪਿੰਡ ਰਹਿ ਰਹੀ ਹੈ ਕਿੰਨੇ ਟਾਈਮ ਤੋਂ, ਇਸ ਕਰਕੇ ਇਸ ਲਈ ਮੈਂ ਵੱਧ ਸਮਾਨ ਲੈ ਕੇ ਆਇਆ। ਭੂਆ ਨੇ ਵੀ ਇਸ ਗੱਲ ਨੂੰ ਹੱਸ ਕੇ ਟਾਲ ਦਿੱਤਾ ਸੀ। ਜਦੋਂ ਮੈਂ ਪੜ੍ਹਦੀ ਹੁੰਦੀ ਸੀ ਜਾਂ ਕੋਈ ਵੀ ਰਸੋਈ ਵਿੱਚ ਕੰਮ ਕਰਦੀ ਹੁੰਦੀ ਤਾਂ ਭੂਆ ਆਸੇ-ਪਾਸੇ ਹੁੰਦੀ ਤਾਂ ਫੁੱਫੜ ਮੇਰੇ ਨੇੜੇ ਹੋ ਕੇ ਬੈਠ ਜਾਂਦਾ, ਆਨੇ-ਬਹਾਨੇ ਮੈਨੂੰ ਬੁਲਾਉਂਦਾ ਰਹਿੰਦਾ ਸੀ ਅਤੇ ਫੇਰ ਫੁੱਫੜ ਦੀ ਬੇਸ਼ਰਮੀ ਦੀ ਤਾਂ ਹੱਦ ਦਿਨੋਂ-ਦਿਨ ਟੱਪਦੀ ਜਾ ਰਹੀ ਸੀ। ਇੱਕ ਦਿਨ ਮੈਂ ਕਮਰੇ ਵਿੱਚ ਬੈਠੀ ਆਪਣੀ ਪੜ੍ਹਾਈ ਕਰ ਰਹੀ ਸੀ ਤਾਂ ਫੁੱਫੜ ਅਚਾਨਕ ਮੇਰੇ ਕੋਲ ਆ ਕੇ ਬੈਠ ਗਿਆ ਤੇ ਐਵੇਂ ਆਨੇ-ਬਹਾਨੇ ਮੇਰਾ ਹੱਥ ਫੜ ਰਿਹਾ ਸੀ ਤੇ ਫਿਰ ਮੇਰੇ ਨੇੜੇ ਹੋ ਕੇ ਮੇਰੇ ਹੀ ਪੱਟ 'ਤੇ ਹੱਥ ਰੱਖ ਦਿੱਤਾ। ਮੈਨੂੰ ਫੁੱਫੜ ਦੀ ਇਹ ਹਰਕਤ 'ਤੇ ਬੜਾ ਗੁੱਸਾ ਆਇਆ ਤੇ ਮੈਂ ਉੱਠ ਕੇ ਫਟਾਫਟ ਬਾਹਰ ਚਲੀ ਗਈ ਸੀ। ਮੈਨੂੰ ਹੁਣ ਫੁੱਫੜ ਕੋਲੋਂ ਬੜੀ ਸ਼ਰਮ ਜਿਹੀ ਆਉਂਦੀ ਸੀ ਤੇ ਡਰ ਵੀ ਲੱਗਦਾ ਸੀ। ਮੈਂ ਫੁੱਫੜ ਤੋਂ ਹਮੇਸ਼ਾ ਦੂਰ ਹੀ ਰਹਿੰਦੀ ਸੀ। ਇੱਕ ਦਿਨ ਫੁੱਫੜ ਮੈਨੂੰ ਪੁੱਛਣ ਲੱਗ ਪਿਆ ਕਿ ਹਰਲੀਨ, ਹੁਣ ਤੇਰਾ ਅੱਗੇ ਦਾ ਕੀ ਪਲੈਨ ਆ? ਮੈਂ ਉਹਨਾਂ ਨੂੰ ਕਿਹਾ, ਫੁੱਫੜ ਜੀ, ਮੈਂ ਹੁਣ ਬੀ ਐੱਸ ਸੀ ਕਰਨਾ ਚਾਹੁੰਦੀ ਹਾਂ। ਫੁੱਫੜ ਨੇ ਮੇਰੇ ਤੋਂ ਪੁੱਛੇ ਬਿਨਾਂ ਹੀ ਮੇਰੀ ਐਡਮਿਸ਼ਨ ਕਰਵਾ ਦਿੱਤੀ ਸੀ ਤੇ ਮੈਨੂੰ ਕਹਿ ਦਿੱਤਾ ਕਿ ਤੂੰ ਆਪਣੇ ਪਿੰਡ ਉੱਥੇ ਵੈਨ ਆਉਂਦੀ ਆ ਤੇ ਕੱਲ੍ਹ ਤੋਂ ਤੂੰ ਕਾਲਜ ਜਾਣਾ ਸਟਾਰਟ ਕਰ ਦੇ। ਮੈਨੂੰ ਬੜੀ ਖੁਸ਼ੀ ਹੋ ਗਈ ਸੀ ਕਿ ਹੁਣ ਮੈਂ ਅੱਗੇ ਪੜ੍ਹਾਂਗੀ। ਮੈਂ ਕਾਲਜ ਜਾਣਾ ਸਟਾਰਟ ਕਰ ਦਿੱਤਾ ਸੀ। ਇੱਕ ਦਿਨ ਜਦੋਂ ਕਾਲਜ ਤੋਂ ਵਾਪਸ ਆਈ ਤਾਂ ਗੇਟ ਲੱਗਾ ਹੋਇਆ ਸੀ। ਮੈਂ ਗੇਟ ਖੜਕਾਇਆ ਤਾਂ ਫੁੱਫੜ ਨੇ ਗੇਟ ਖੋਲ੍ਹ ਦਿੱਤਾ ਤੇ ਜਦੋਂ ਮੈਂ ਅੰਦਰ ਗਈ ਤਾਂ ਮੈਂ ਸੋਚਿਆ ਕਿ ਭੂਆ ਇੱਥੇ ਕਿਤੇ ਹੋਣੀ ਆ। ਫੁੱਫੜ ਨੇ ਫਟਾਫਟ ਅੰਦਰੋਂ ਗੇਟ ਬੰਦ ਕਰ ਦਿੱਤਾ ਸੀ। ਮੈਂ ਪੁੱਛਿਆ ਕਿ ਭੂਆ ਜੀ ਕਿੱਥੇ ਨੇ, ਤਾਂ ਫੁੱਫੜ ਕਹਿਣ ਲੱਗਾ ਕਿ ਗੁਆਂਢ ਦੀ ਰਿਸ਼ਤੇਦਾਰੀ ਵਿੱਚ ਕਿਸੇ ਦੀ ਮੌਤ ਹੋ ਗਈ, ਤੇਰੀ ਭੂਆ ਉੱਥੇ ਉਹਨਾਂ ਦੇ ਨਾਲ ਗਈ ਹੋਈ ਆ, ਚੱਲ ਤੂੰ ਕੱਪੜੇ ਬਦਲ ਲੈ। ਤੇ ਨਾਲੇ ਮੇਰੇ ਲਈ ਵੀ ਚਾਹ ਬਣਾ ਲਈਂ, ਮੈਂ ਵੀ ਨਹੀਂ ਚਾਹ ਪੀਤੀ। ਜਦ ਮੈਂ ਚਾਹ ਬਣਾਉਣ ਲਈ ਰਸੋਈ ਵਿੱਚ ਗਈ ਤਾਂ ਫੁੱਫੜ ਨੇ ਪਿੱਛੋਂ ਆ ਕੇ ਮੈਨੂੰ ਗਲਵੱਕੜੀ ਪਾ ਲਈ। ਮੈਂ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਸੀ, ਫੁੱਫੜ ਜੀ ਛੱਡੋ, ਤੁਸੀਂ ਮੈਨੂੰ ਇਹ ਕੀ ਕਰ ਰਹੇ ਹੋ? ਤਾਂ ਫੁੱਫੜ ਕਹਿਣ ਲੱਗਾ ਕਿ ਮੈਂ ਤਾਂ ਬਹੁਤ ਦਿਨਾਂ ਤੋਂ ਇਸ ਮੌਕੇ ਦੀ ਭਾਲ ਵਿੱਚ ਸੀ, ਤੇਰੇ 'ਤੇ ਤਾਂ ਮੇਰੀ ਬਹੁਤ ਸਮੇਂ ਤੋਂ ਅੱਖ ਸੀ। ਉਸ ਸਮੇਂ ਭੂਆ ਦੇ ਜਵਾਕ ਵੀ ਸਕੂਲੋਂ ਨਹੀਂ ਆਏ ਸੀ। ਤੇ ਫੁੱਫੜ ਮੈਨੂੰ ਕਹਿ ਰਿਹਾ ਸੀ, ਤੂੰ ਕਦੋਂ ਤੋਂ ਮੈਨੂੰ ਘਰ ਵਿੱਚ ਇਕੱਲੀ ਮਿਲੇ ਤੇ ਕਦੋਂ ਮੈਂ ਇਹ ਸਭ ਕੁਛ ਕਰਾਂ। ਪਰ ਮੈਂ ਬਹੁਤ ਰੌਲਾ ਪਾਇਆ, ਉਹ ਪਰੇ ਨਹੀਂ ਸੀ ਹੋ ਰਿਹਾ। ਸਰੀਰ ਦਾ ਹੱਟਾ ਕੱਟਾ ਸੀ, ਮੈਨੂੰ ਚੁੱਕ ਕੇ ਕਮਰੇ ਵਿੱਚ ਲੈ ਗਿਆ। ਮੈਂ ਉਸ ਦਾ ਬਹੁਤ ਵਿਰੋਧ ਕੀਤਾ, ਉਸ ਨੇ ਮੇਰੀ ਇੱਕ ਨਾ ਚੱਲਣ ਦਿੱਤੀ। ਮੈਂ ਦਰਦ ਨਾਲ ਤੜਫ ਰਹੀ ਸੀ ਕਿਉਂਕਿ ਇੱਕ ਤਾਂ ਫੁੱਫੜ ਸੀ ਤੇ ਉਹ ਵੀ ਵੱਡੀ ਉਮਰ ਦਾ, ਹੰਢਿਆ ਵਰਤਿਆ ਬੰਦਾ ਸੀ ਤੇ ਉਸ ਨੇ ਕਾਫੀ ਟਾਈਮ ਮੇਰੇ ਨਾਲ ਇਹ ਸਭ ਕੁਛ ਕੀਤਾ। ਮੇਰੀਆਂ ਤਾਂ ਚੀਕਾਂ ਹੀ ਨਿਕਲ ਰਹੀਆਂ ਸੀ, ਪਰ ਫੁੱਫੜ ਆਪਣਾ ਕੰਮ ਕਰਕੇ ਹੀ ਹਟਿਆ। ਫੁੱਫੜ ਬਾਹਰ ਚਲਾ ਗਿਆ ਤੇ ਮੈਂ ਕਾਫੀ ਸਮੇਂ ਤੋਂ ਕਮਰੇ ਵਿੱਚ ਰੋਂਦੀ ਰਹੀ। ਫੁੱਫੜ ਨੇ ਫਿਰ ਮੈਨੂੰ ਧਮਕੀ ਵੀ ਦਿੱਤੀ ਕਿ ਜੇਕਰ ਤੂੰ ਕਿਸੇ ਨੂੰ ਦੱਸਿਆ ਤਾਂ ਇਹਦੇ ਵਿੱਚ ਤੇਰੀ ਬੇਇੱਜ਼ਤੀ ਹੋ ਜਾਊਗੀ, ਤੇਰੇ ਮਾਂ-ਪਿਓ ਨੇ ਤੈਨੂੰ ਮੂੰਹ ਨਹੀਂ ਲਾਉਣਾ ਤੇ ਅੱਗੇ ਵੀ ਤੇਰਾ ਕਿਤੇ ਰਿਸ਼ਤਾ ਨਹੀਂ ਹੋਣਾ। ਫੁੱਫੜ ਨੇ ਮੈਨੂੰ ਐਡੀ ਬੁਰੀ ਤਰ੍ਹਾਂ ਡਰਾ ਦਿੱਤਾ ਸੀ ਕਿ ਇਹ ਦਰਦ ਮੈਂ ਆਪਣੇ ਅੰਦਰ ਹੀ ਲੁਕਾ ਲਿਆ ਸੀ। ਮੈਂ ਕਿਸੇ ਕੋਲ ਕੋਈ ਗੱਲ ਨਾ ਕੀਤੀ। ਭੂਆ ਸ਼ਾਮ ਨੂੰ ਪੰਜ ਕੁ ਵਜੇ ਘਰ ਆਈ। ਭੂਆ ਨੇ ਜਦੋਂ ਮੇਰਾ ਚਿਹਰਾ ਵੇਖਿਆ ਤਾਂ ਕਹਿਣ ਲੱਗੀ, ਹਰਲੀਨ, ਕੀ ਗੱਲ ਆ ਪੁੱਤ, ਅੱਜ ਤੂੰ ਇੰਨੀ ਉਦਾਸ ਕਿਉਂ ਆ? ਤਾਂ ਮੈਂ ਕਿਹਾ, ਭੂਆ ਜੀ, ਅੱਜ ਮੇਰੀ ਸਿਹਤ ਠੀਕ ਨਹੀਂ, ਮੈਨੂੰ ਸਕੂਲ ਵਿੱਚ ਬਹੁਤ ਤੇਜ਼ ਬੁਖਾਰ ਹੋ ਗਿਆ ਸੀ। ਤਾਂ ਭੂਆ ਮੈਨੂੰ ਕਹਿਣ ਲੱਗੀ ਕਿ ਚੱਲ ਤੂੰ ਆਰਾਮ ਕਰ, ਦਵਾਈ ਲੈ ਕੇ ਮੈਂ ਆਪੇ ਕੰਮ ਕਰ ਲਾਂਗੀ। ਮੈਂ ਆਰਾਮ ਕਰਨ ਲਈ ਆਪਣੇ ਕਮਰੇ ਵਿੱਚ ਚਲੀ ਗਈ ਸੀ, ਪਰ ਮੇਰੀਆਂ ਅੱਖਾਂ ਅੱਗੇ ਉਹੀ ਸੀਨ ਘੁੰਮੀ ਜਾਂਦਾ ਸੀ। ਹੁਣ ਫੁੱਫੜ ਜਦੋਂ ਵੀ ਘਰ ਹੁੰਦਾ ਤੇ ਭੂਆ ਨਾ ਹੁੰਦੀ ਤਾਂ ਮੇਰੇ ਨਾਲ ਉਹ ਸਭ ਕੁਛ ਧੱਕੇ ਨਾਲ ਕਰ ਲੈਂਦਾ ਸੀ। ਹੁਣ ਇੱਥੇ ਮੈਨੂੰ ਰਹਿਣਾ ਬਹੁਤ ਔਖਾ ਲੱਗ ਰਿਹਾ ਸੀ ਤੇ ਨਾ ਹੀ ਮੈਂ ਇੱਥੇ ਰੁਕਣਾ ਚਾਹੁੰਦੀ ਸੀ। ਮੈਂ ਆਪਣੇ ਮਾਂ-ਪਿਓ ਨੂੰ ਕਹਿ ਦਿੱਤਾ ਸੀ ਕਿ ਇਸ ਵਾਰੀ ਪੇਪਰਾਂ ਤੋਂ ਬਾਅਦ ਮੈਂ ਤੁਹਾਡੇ ਕੋਲ ਹੀ ਆ ਜਾਣਾ, ਕਿਉਂਕਿ ਹੁਣ ਫੁੱਫੜ ਜੀ ਤਾਂ ਪਿੰਡ ਆ ਗਏ ਨੇ ਤੇ ਮੈਂ ਵੀ ਤੁਹਾਡੇ ਕੋਲ ਆਉਣਾ ਚਾਹੁੰਦੀ ਹਾਂ। ਮੇਰੇ ਮਾਂ-ਪਿਓ ਕਹਿਣ ਲੱਗੇ ਸੀ ਕਿ ਠੀਕ ਆ ਪੁੱਤ, ਤੂੰ ਆ ਜਾਈਂ, ਪਰ ਪੇਪਰਾਂ ਤੋਂ ਬਾਅਦ ਇਸ ਜਮਾਤ ਦੇ ਪੇਪਰ ਦੇ ਦੇ। ਮੈਂ ਆਪਣੇ ਪਿੰਡ ਜਾਣ ਲੱਗੀ ਤਾਂ ਫੁੱਫੜ ਮੈਨੂੰ ਆਨੇ ਬਹਾਨੇ ਰੋਕਣ ਦੀ ਕੋਸ਼ਿਸ਼ ਕਰ ਰਿਹਾ ਸੀ। ਫੁੱਫੜ ਨੇ ਤਾਂ ਇਹ ਵੀ ਕਹਿ ਦਿੱਤਾ ਸੀ ਕਿ ਮੈਂ ਤੇਰੀ ਅਗਲੀ ਜਮਾਤ ਦੀ ਫੀਸ ਵੀ ਭਰ ਦਿੱਤੀ ਆ, ਪਰ ਮੈਂ ਵੀ ਆਪਣੀ ਇੱਕੋ ਜਿੱਦ ਫੜੀ ਹੋਈ ਸੀ ਕਿ ਨਹੀਂ, ਇਸ ਵਾਰ ਤਾਂ ਮੈਂ ਆਪਣੇ ਘਰ ਹੀ ਜਾਣਾ। ਭੂਆ ਵੀ ਮੈਨੂੰ ਬਹੁਤ ਕਹਿ ਰਹੀ ਸੀ ਕਿ ਤੇਰੇ ਫੁੱਫੜ ਨੇ ਫੀਸ ਭਰ ਦਿੱਤੀ, ਇੱਕ ਸਾਲ ਹੋਰ ਉੱਥੇ ਲਾ ਲਾ। ਪਰ ਮੈਂ ਆਪਣੀ ਭੂਆ ਨੂੰ ਕੀ ਦੱਸਦੀ, ਭੂਆ ਫੁੱਫੜ ਤਾਂ ਮੇਰੇ 'ਤੇ ਮਾੜੀ ਅੱਖ ਰੱਖੀ ਬੈਠਾ। ਮੈਂ ਕਿਹਾ, ਨਹੀਂ ਭੂਆ ਜੀ, ਹੁਣ ਮੇਰਾ ਦਿਲ ਨਹੀਂ ਲੱਗਦਾ, ਹੁਣ ਮੈਂ ਆਪਣੇ ਘਰ ਹੀ ਜਾਣਾ।
ਭੂਆ ਨੂੰ ਮੈਂ ਬਹਾਨਾ ਲਾ ਦਿੱਤਾ ਤੇ ਫਿਰ ਮੈਂ ਆਪਣੇ ਪਿੰਡ ਆ ਕੇ ਪੜ੍ਹਨ ਲੱਗ ਪਈ ਸੀ। ਮੈਨੂੰ ਪਿੰਡ ਆਈ ਨੂੰ ਹਜੇ ਵੀ ਕੁਝ ਦਿਨ ਹੋਏ ਹੀ ਸੀ ਕਿ ਇੱਕ ਦਿਨ ਜਦੋਂ ਮੈਂ ਕਾਲਜ ਤੋਂ ਘਰ ਆਈ ਤਾਂ ਭੂਆ ਤੇ ਫੁੱਫੜ ਘਰ ਬੈਠੇ ਸੀ। ਮੈਂ ਭੂਆ ਨੂੰ ਭੱਜ ਕੇ ਮਿਲੀ, ਪਰ ਫੁੱਫੜ ਨੂੰ ਤਾਂ ਮੇਰਾ ਬੁਲਾਉਣ ਨੂੰ ਦਿਲ ਨਹੀਂ ਸੀ ਕਰਦਾ। ਪਰ ਮੈਂ ਕੀ ਕਰਦੀ, ਇਹ ਸੋਚ ਕੇ ਬੁਲਾ ਲਿਆ ਕਿ ਮੇਰੇ ਮਾਂ-ਪਿਓ ਕੀ ਸੋਚਣਗੇ ਤੇ ਭੂਆ ਜੀ ਕੀ ਸੋਚਣਗੇ। ਫੁੱਫੜ ਨੇ ਖੜ੍ਹੇ ਹੋ ਕੇ ਮੈਨੂੰ ਆਪਣੇ ਗਲ ਨਾਲ ਲਾ ਲਿਆ। ਉਸ ਦੀਆਂ ਉਹੀ ਅਜੀਬ ਹਰਕਤਾਂ, ਜੀਅ ਤਾਂ ਕਰਦਾ ਸੀ ਉਸ ਨੂੰ ਧੱਕਾ ਮਾਰ ਕੇ ਪਿੱਛੇ ਸੁੱਟ ਦੇਵਾਂ। ਬਸ ਫਿਰ ਸਾਰੇ ਬੈਠੇ ਸੀ ਤੇ ਮੈਨੂੰ ਚੁੱਪ ਹੀ ਹੋਣਾ ਪਿਆ। ਮੈਂ ਚੁੱਪਚਾਪ ਆਪਣੇ ਕਮਰੇ ਵਿੱਚ ਚਲੀ ਗਈ। ਮੇਰੀ ਮਾਂ ਮੈਨੂੰ ਚਾਹ ਫੜਾਉਣ ਲਈ ਗਈ ਤਾਂ ਨਾਲੇ ਮੈਨੂੰ ਦੱਸ ਕੇ ਆਈ ਕਿ ਤੇਰੀ ਭੂਆ ਤੇ ਫੁੱਫੜ ਤੇਰਾ ਰਿਸ਼ਤਾ ਆਪਣੇ ਪਿੰਡ ਕਰਵਾਉਣਾ ਚਾਹੁੰਦੇ ਆ। ਮੁੰਡਾ ਕੈਨੇਡਾ ਵਿੱਚ ਪੀ ਆਰ ਆ। ਇਸ ਸਾਲ ਵਿਆਹ ਕਰਵਾਉਣ ਲਈ ਆ ਰਿਹਾ ਅਤੇ ਮੁੰਡੇ ਦਾ ਘਰ-ਬਾਰ ਬਹੁਤ ਵਧੀਆ। ਮੇਰੀ ਮਾਂ ਦੀ ਇਹ ਗੱਲ ਸੁਣ ਕੇ ਮੇਰੀਆਂ ਅੱਖਾਂ ਅੱਡੀਆਂ ਦੀਆਂ ਅੱਡੀਆਂ ਰਹਿ ਗਈਆਂ ਸੀ। ਮੈਂ ਫੇਰ ਬਹਾਨਾ ਬਣਾ ਲਿਆ ਕਿ ਮੈਨੂੰ ਆਪਣੇ ਪਿੰਡ ਲੈ ਕੇ ਜਾਣ ਦਾ, ਪਰ ਮੈਂ ਕਹਿ ਦਿੱਤਾ ਸੀ ਕਿ ਮੰਮੀ, ਹਜੇ ਤਾਂ ਮੈਂ ਪੜ੍ਹ ਕੇ ਆਪਣੇ ਪੈਰਾਂ 'ਤੇ ਖੜ੍ਹੀ ਹੋਣਾ ਚਾਹੁੰਦੀ ਹਾਂ। ਮੇਰੀ ਮਾਂ ਕਹਿਣ ਲੱਗੀ, ਨਹੀਂ ਪੁੱਤ, ਘਰ-ਬਾਰ ਬਹੁਤ ਵਧੀਆ। ਸਾਨੂੰ ਬੋਲਦਿਆਂ ਨੂੰ ਸੁਣ ਕੇ ਮੇਰੀ ਭੂਆ ਤੇ ਫੁੱਫੜ ਵੀ ਅੰਦਰ ਕਮਰੇ ਵਿੱਚ ਆ ਗਏ। ਭੂਆ ਕਹਿਣ ਲੱਗੀ, ਤੂੰ ਪੜ੍ਹਨ ਦਾ ਫਿਕਰ ਨਾ ਕਰ, ਮੇਰੀ ਗੱਲ ਉਹਨਾਂ ਨਾਲ ਹੋਈ ਆ। ਮੁੰਡਾ ਕਹਿੰਦਾ ਕਿ ਮੈਨੂੰ ਕਿਸੇ ਚੀਜ਼ ਦੀ ਕੋਈ ਜ਼ਰੂਰਤ ਨਹੀਂ ਤੇ ਨਾ ਹੀ ਮੈਂ ਕੋਈ ਦਾਜ ਦਹੇਜ ਲੈਣਾ। ਬਸ ਮੇਰੀ ਤਾਂ ਇੱਕੋ ਇੱਕ ਮੰਗ ਆ ਕਿ ਕੁੜੀ ਦੀ ਬੀ ਐੱਸ ਸੀ ਕੀਤੀ ਹੋਣੀ ਚਾਹੀਦੀ ਆ। ਵਿਆਹ ਤੋਂ ਬਾਅਦ ਤੇਰਾ ਜਿੰਨਾ ਦਿਲ ਕਰੇ ਤੂੰ ਓਨੀ ਪੜ੍ਹਾਈ ਕਰੀਂ। ਜਿੰਨਾ ਚਿਰ ਤੇਰਾ ਕੋਰਸ ਪੂਰਾ ਨਹੀਂ ਹੁੰਦਾ, ਓਨਾ ਟਾਈਮ ਉਹ ਤੈਨੂੰ ਬਾਹਰ ਨਹੀਂ ਬੁਲਾਉਂਦਾ। ਇੱਕ ਵਾਰੀ ਵਿਆਹ ਹੋ ਜਾਣ ਦੇ। ਉਸ ਤੋਂ ਬਾਅਦ ਜਿੰਨਾ ਟਾਈਮ ਤੇਰੀ ਪੜ੍ਹਾਈ ਪੂਰੀ ਨਹੀਂ ਹੋ ਜਾਂਦੀ, ਓਨਾ ਟਾਈਮ ਤੂੰ ਉਸ ਨਾਲ ਬਾਹਰ ਨਾ ਜਾਈਂ। ਇਹ ਗੱਲ ਸਾਡੀ ਹੋ ਗਈ ਆ। ਇੱਕ ਵਾਰੀ ਵਿਆਹ ਹੋ ਜਾਣ 'ਤੇ ਤੂੰ ਆਪਣੀ ਪੜ੍ਹਾਈ ਜਾਰੀ ਰੱਖ ਸਕਦੀ ਐਂ। ਮੈਨੂੰ ਭੂਆ ਦੀ ਗੱਲ ਠੀਕ ਲੱਗੀ ਤੇ ਮੇਰੇ ਮਾਂ-ਪਿਓ ਬੈਠੇ ਸੀ, ਮੇਰੇ ਮੂੰਹ ਵੱਲ ਵੇਖ ਰਹੇ ਸੀ ਕਿ ਕਦੋਂ ਇਹ ਹਾਂ ਕਰੂਗੀ। ਮੈਂ ਭੋਲੇ ਜਿਹੇ ਚਿਹਰੇ ਤੇ ਪਿਓ ਦੀ ਪੱਗ ਵੱਲ ਵੇਖ ਕੇ ਰਿਸ਼ਤੇ ਨੂੰ ਹਾਂ ਕਰ ਦਿੱਤੀ ਸੀ। ਮੁੰਡੇ ਵਾਲਿਆਂ ਨੇ ਮੈਨੂੰ ਪਹਿਲੀ ਨਜ਼ਰ ਵਿੱਚ ਹੀ ਪਸੰਦ ਕਰ ਲਿਆ ਸੀ, ਕਿਉਂਕਿ ਮੈਂ ਵੇਖਣ ਵਿੱਚ ਬੜੀ ਸੋਹਣੀ ਸੀ ਤੇ ਬਾਕੀ ਮੁੰਡੇ ਦੀ ਭੈਣ ਮੇਰੇ ਨਾਲ ਪੜ੍ਹਦੀ ਸੀ। ਉਸ ਨੂੰ ਮੇਰੇ ਸੁਭਾਅ ਬਾਰੇ ਵੀ ਪਤਾ ਸੀ। ਸਾਡਾ ਦੋਨਾਂ ਦਾ ਆਪਸ ਵਿੱਚ ਬੜਾ ਹੀ ਪਿਆਰ ਸੀ। ਇਸ ਗੱਲ 'ਤੇ ਵੀ ਮੈਂ ਬਹੁਤ ਖੁਸ਼ ਸੀ ਕਿ ਅਮਨ ਦੇ ਭਰਾ ਨਾਲ ਮੇਰਾ ਵਿਆਹ ਹੋਣ ਜਾ ਰਿਹਾ ਸੀ। ਅਸੀਂ ਸਹੇਲੀਆਂ ਸਹੇਲੀਆਂ ਹੀ ਸੀ ਅਤੇ ਬਾਅਦ ਵਿੱਚ ਇਕੱਠੀਆਂ ਹੀ ਰਿਹਾ ਕਰਨਾ ਸੀ। ਡੇਢ ਕੁ ਮਹੀਨੇ ਬਾਅਦ ਮੁੰਡਾ ਬਾਹਰੋਂ ਆਇਆ ਸੀ ਤੇ ਫਿਰ ਸਾਡਾ ਰੋਕਾ ਕਰ ਦਿੱਤਾ ਅਤੇ ਵੀਹ ਕੁ ਦਿਨਾਂ ਬਾਅਦ ਸਾਡਾ ਵਿਆਹ ਵੀ ਰੱਖ ਦਿੱਤਾ ਸੀ। ਮੈਨੂੰ ਮੁੰਡਾ ਸ਼ਾਪਿੰਗ ਕਰਾਉਣ ਲਈ ਨਾਲ ਲੈ ਕੇ ਜਾਂਦਾ। ਵਿਆਹ ਦੀਆਂ ਤਿਆਰੀਆਂ ਜ਼ੋਰਾਂ-ਸ਼ੋਰਾਂ 'ਤੇ ਹੋ ਰਹੀਆਂ ਸੀ। ਬੜੇ ਵਧੀਆ ਸੁਭਾਅ ਦਾ ਸੀ। ਮੈਂ ਬਹੁਤ ਖੁਸ਼ ਸੀ। ਫਿਰ ਸਾਡਾ ਵਿਆਹ ਹੋ ਗਿਆ ਤੇ ਮੇਰਾ ਘਰ ਵਾਲਾ ਬਹੁਤ ਹੀ ਵਧੀਆ ਇਨਸਾਨ ਸੀ, ਪਰ ਉਹ ਮੇਰਾ ਬੜਾ ਧਿਆਨ ਰੱਖਦਾ ਸੀ। ਸੁਹਾਗ ਰਾਤ ਨੂੰ ਵੀ ਉਸ ਨੇ ਮੇਰੇ ਨਾਲ ਕੋਈ ਜ਼ਿਆਦਾ ਧੱਕਾ ਨਹੀਂ ਕੀਤਾ। ਬਸ ਮੇਰੀ ਮਰਜ਼ੀ ਅਨੁਸਾਰ ਹੀ ਉਸ ਨੇ ਮੇਰੇ ਨਾਲ ਆਪਣਾ ਰਿਸ਼ਤਾ ਬਣਾਇਆ। ਉਸ ਨੇ ਮੈਨੂੰ ਬਿਲਕੁਲ ਵੀ ਤੰਗ ਨਹੀਂ ਕੀਤਾ ਸੀ। ਮੈਂ ਬਹੁਤ ਖੁਸ਼ ਸੀ ਇਹੋ ਜਿਹਾ ਹਮਸਫ਼ਰ ਪਾ ਕੇ। ਪਤਾ ਨਹੀਂ ਲੱਗਿਆ ਕਿ ਕਦੋਂ ਇੱਕ ਮਹੀਨਾ ਫਿਰ ਦੋ ਤੇ ਕਿੱਦਾਂ ਤਿੰਨ ਮਹੀਨੇ ਲੰਘ ਗਏ। ਉਸ ਦੀ ਛੁੱਟੀ ਹੁਣ ਖਤਮ ਹੋ ਗਈ ਤੇ ਉਸ ਨੇ ਵਾਪਸ ਵਿਦੇਸ਼ ਜਾਣਾ ਸੀ। ਮੈਂ ਬਹੁਤ ਉਦਾਸ ਸੀ ਤੇ ਮੈਨੂੰ ਕਹਿਣ ਲੱਗਾ, ਕੋਈ ਗੱਲ ਨਹੀਂ, ਬਸ ਛੇ ਕੁ ਮਹੀਨੇ ਦੀ ਗੱਲ ਆ, ਛੇ ਮਹੀਨਿਆਂ ਦੇ ਵਿੱਚ ਤੇਰਾ ਵੀ ਵੀਜ਼ਾ ਆ ਜਾਣਾ ਤੇ ਫਿਰ ਤੂੰ ਮੇਰੇ ਕੋਲ ਆ ਜਾਈਂ ਤੇ ਆਪਾਂ ਇਕੱਠੇ ਹੀ ਰਵਾਂਗੇ। ਓਨਾ ਟਾਈਮ ਤੂੰ ਇੱਥੇ ਰਹਿ ਕੇ ਮੰਮੀ ਪਾਪਾ ਦੇ ਕੋਲ ਆਪਣੀ ਪੜ੍ਹਾਈ ਪੂਰੀ ਕਰ। ਮੈਂ ਆਪਣੇ ਘਰ ਵਾਲੇ ਨਾਲ ਵਾਅਦਾ ਕੀਤਾ ਕਿ ਹਾਂ, ਮੈਂ ਇੱਥੇ ਹੀ ਰਹਾਂਗੀ। ਉਹ ਤਾਂ ਚਲਾ ਗਿਆ ਸੀ, ਪਰ ਚਾਰ ਕੁ ਦਿਨਾਂ ਬਾਅਦ ਮੇਰੇ ਭੂਆ ਫੁੱਫੜ ਮੈਨੂੰ ਮਿਲਣ ਆਏ ਤੇ ਜਦੋਂ ਜਾਣ ਲੱਗੇ ਤਾਂ ਮੇਰਾ ਫੁੱਫੜ ਮੇਰੀ ਸੱਸ ਨੂੰ ਕਹਿੰਦਾ, ਭਾਬੀ ਜੀ, ਜੇ ਤੁਹਾਡੀ ਇਜਾਜ਼ਤ ਹੋਵੇ ਤਾਂ ਅਸੀਂ ਇਸ ਨੂੰ ਚਾਰ ਕੁ ਦਿਨ ਉੱਧਰ ਲੈ ਜਾਈਏ, ਨਿਆਣੀ ਆ, ਇਸ ਦਾ ਜਵਾਕਾਂ ਦੇ ਨਾਲ ਦਿਲ ਲੱਗ ਜਾਊਗਾ। ਫੁੱਫੜ ਦੀ ਗੱਲ ਸੁਣ ਕੇ ਮੇਰਾ ਦਿਲ ਕੰਬਣ ਲੱਗ ਪਿਆ ਸੀ, ਪਰ ਮੈਂ ਆਪਣੀ ਸੱਸ ਨੂੰ ਮਨ੍ਹਾ ਵੀ ਨਾ ਕਰ ਸਕੀ। ਮੇਰੀ ਸੱਸ ਨੇ ਮੈਨੂੰ ਫੁੱਫੜ ਦੇ ਨਾਲ ਤੋਰ ਦਿੱਤਾ ਸੀ। ਮੈਨੂੰ ਨਹੀਂ ਪਤਾ ਸੀ ਕਿ ਫੁੱਫੜ ਕਿਸ ਚਾਲ 'ਤੇ ਮੈਨੂੰ ਨਾਲ ਲੈ ਕੇ ਗਿਆ, ਕਿਉਂਕਿ ਅਗਲੇ ਦਿਨ ਫੁੱਫੜ ਦੀ ਮਾਸੀ ਦੇ ਮੁੰਡੇ ਦਾ ਵਿਆਹ ਸੀ ਤੇ ਉਹਨਾਂ ਸਭ ਨੇ ਵਿਆਹ 'ਤੇ ਜਾਣਾ ਸੀ। ਸਾਰੇ ਜਣੇ ਵਿਆਹ ਜਾਣ ਲਈ ਤਿਆਰ ਹੋ ਗਏ, ਪਰ ਫੁੱਫੜ ਨੇ ਬਹਾਨਾ ਬਣਾ ਦਿੱਤਾ ਕਿ ਮੇਰੀ ਤਾਂ ਸਿਹਤ ਠੀਕ ਨਹੀਂ, ਮੈਂ ਘਰ ਰਹਿ ਕੇ ਹੀ ਆਰਾਮ ਕਰੂੰਗਾ। ਹੁਣ ਮੈਂ ਤਾਂ ਘਰ ਹੀ ਰਹਿਣਾ ਸੀ। ਉਸਨੇ ਕਿਹਾ, ਮੈਂ ਵਿਆਹ ਨਹੀਂ ਜਾਣਾ। ਉਸ ਦਿਨ ਮੇਰੇ ਫੁੱਫੜ ਨੇ ਮੇਰੀ ਬਹੁਤ ਬੁਰੀ ਹਾਲਤ ਕਰ ਦਿੱਤੀ ਸੀ। ਪਤਾ ਨਹੀਂ ਕਿੰਨੀ ਕੁ ਵਾਰੀ ਫੁੱਫੜ ਨੇ ਮੇਰੇ ਨਾਲ ਸਭ ਕੁਛ ਕੀਤਾ। ਮੈਂ ਤਾਂ ਮਰਨ ਵਾਲੀ ਹੋ ਗਈ ਸੀ। ਮੈਂ ਫੁੱਫੜ ਅੱਗੇ ਹੱਥ ਜੋੜਦੀ ਸੀ ਕਿ ਮੇਰਾ ਖਹਿੜਾ ਛੱਡੋ, ਪਰ ਪਤਾ ਨਹੀਂ ਫੁੱਫੜ ਦਾ ਕੀ ਸੀ, ਕੀ ਖਾਂਦਾ ਸੀ ਜੋ ਹਟਣ ਦਾ ਨਾਂ ਹੀ ਨਹੀਂ ਸੀ ਲੈ ਰਿਹਾ। ਜਦੋਂ ਫੁੱਫੜ ਦੀ ਹਵਸ ਪੂਰੀ ਹੋਈ ਤਾਂ ਉਸ ਨੇ ਫਿਰ ਮੈਨੂੰ ਛੱਡ ਦਿੱਤਾ। ਉਸ ਦਿਨ ਸ਼ਾਮ ਨੂੰ ਜਦੋਂ ਮੇਰੀ ਭੂਆ ਵਾਪਸ ਆਈ ਤਾਂ ਮੈਂ ਭੱਜ ਕੇ ਉਸ ਦੇ ਗਲ ਲੱਗ ਕੇ ਰੋਣ ਲੱਗ ਪਈ ਸੀ। ਮੇਰੀ ਭੂਆ ਮੇਰੀ ਹਾਲਤ ਦੇਖ ਕੇ ਘਬਰਾ ਗਈ ਤੇ ਪੁੱਛਣ ਲੱਗੀ, ਆਖਰ ਹੋਇਆ ਕੀ? ਕੀ ਹੋਇਆ, ਤੂੰ ਮੈਨੂੰ ਦੱਸ ਤਾਂ ਸਹੀ। ਤੂੰ ਰੋ ਕਿਉਂ ਰਹੀ ਐ? ਪਿੰਡ ਤਾਂ ਸਭ ਠੀਕ ਆ ਨਾ? ਮੈਂ ਉਹਨਾਂ ਨੂੰ ਕਹਿ ਰਹੀ ਸੀ, ਹਾਂਜੀ, ਸਾਰੇ ਠੀਕ ਨੇ, ਪਰ ਭੂਆ ਬੜੀ ਘਬਰਾ ਗਈ ਸੀ ਕਿ ਹਰਲੀਨ ਇੰਨਾ ਕਿਉਂ ਰੋ ਰਹੀ ਹੈ। ਫਿਰ ਮੈਂ ਹੌਲੀ-ਹੌਲੀ ਆਪਣਾ ਮਨ ਮਜ਼ਬੂਤ ਕੀਤਾ ਅਤੇ ਭੂਆ ਨੂੰ ਸਾਰੀ ਸੱਚਾਈ ਦੱਸ ਦਿੱਤੀ। ਭੂਆ ਨੇ ਫੁੱਫੜ ਨੂੰ ਬਹੁਤ ਲਾਹਨਤਾਂ ਪਾਈਆਂ ਤੇ ਕਹਿਣ ਲੱਗੀ ਕਿ ਤੂੰ ਕਸਾਈ ਐਂ, ਇਨਸਾਨ ਕਹਾਉਣ ਦੇ ਲਾਇਕ ਨਹੀਂ ਅਤੇ ਮੈਂ ਇੱਕ ਕਸਾਈ ਦੇ ਨਾਲ ਨਹੀਂ ਰਹਿ ਸਕਦੀ, ਜਿਸ ਨੇ ਆਪਣੀ ਧੀਆਂ ਵਰਗੀ ਭਤੀਜੀ ਦੀ ਇੱਜ਼ਤ ਨੂੰ ਹੱਥ ਪਾਇਆ। ਉਸ ਦਿਨ ਭੂਆ ਤੇ ਫੁੱਫੜ ਦੇ ਨਾਲ ਬਹੁਤ ਲੜੀ ਸੀ ਤੇ ਫਿਰ ਭੂਆ ਨੇ ਦੋਨੋਂ ਬੱਚਿਆਂ ਨੂੰ ਅਤੇ ਮੈਨੂੰ ਨਾਲ ਲੈ ਲਿਆ ਤੇ ਅਸੀਂ ਸਾਰੇ ਜਾਣੇ ਆਪਣੇ ਪਿੰਡ ਚਲੇ ਗਏ ਸੀ। ਉੱਥੇ ਜਾ ਕੇ ਭੂਆ ਨੇ ਫੁੱਫੜ ਦੀ ਸਾਰੀ ਸੱਚਾਈ ਮੇਰੀ ਮਾਂ ਨੂੰ ਦੱਸੀ। ਮੇਰੀ ਮਾਂ ਤਾਂ ਬੈਠੀ ਮੱਥੇ 'ਤੇ ਹੱਥ ਮਾਰ ਕੇ ਰੋ ਰਹੀ ਸੀ। ਫਿਰ ਮੇਰੀ ਮਾਂ ਨੇ ਸਾਰੀ ਗੱਲ ਮੇਰੇ ਪਿਓ ਨੂੰ ਦੱਸੀ। ਸਾਡੇ ਘਰ ਦੇ ਬਹੁਤ ਪਰੇਸ਼ਾਨ ਹੋ ਗਏ ਸੀ ਤੇ ਮੇਰਾ ਪਿਓ ਕਹਿ ਰਿਹਾ ਸੀ ਕਿ ਮੈਂ ਤਾਂ ਹੁਣ ਉੱਥੇ ਹੀ ਜਾਂਦਾ ਤੇ ਉਸ ਨੂੰ ਜਾਨੋਂ ਮਾਰ ਦੇਵਾਂਗਾ, ਪਰ ਅਸੀਂ ਭੂਆ ਭਤੀਜੀ ਨੇ ਉਹਨਾਂ ਨੂੰ ਜਾਣ ਨਾ ਦਿੱਤਾ। ਸਾਨੂੰ ਡਰ ਸੀ ਕਿ ਕਿਤੇ ਮੇਰੇ ਪਾਪਾ ਨੂੰ ਕੁਝ ਹੋ ਨਾ ਜਾਵੇ ਅਤੇ ਫਿਰ ਅਸੀਂ ਕੀ ਕਰਾਂਗੇ। ਬੜੀ ਮੁਸ਼ਕਲ ਨਾਲ ਅਸੀਂ ਆਪਣੇ ਪਾਪਾ ਨੂੰ ਰੋਕਿਆ ਸੀ ਤੇ ਸੰਭਾਲਿਆ। ਉਸ ਤੋਂ ਬਾਅਦ ਮੇਰੇ ਪਿਓ ਨੇ ਮੇਰੇ ਘਰ ਵਾਲੇ ਨੂੰ ਕਹਿ ਦਿੱਤਾ ਸੀ ਕਿ ਹਰਲੀਨ ਦੀ ਉਮਰ ਦਾ ਹੁਣ ਜਲਦੀ ਤੋਂ ਜਲਦੀ ਵੀਜ਼ਾ ਲਗਵਾ ਦੇ, ਇਹਦਾ ਤੇਰੇ ਬਿਨਾਂ ਇੱਥੇ ਰਹਿਣਾ ਮੁਸ਼ਕਲ ਹੋ ਰਿਹਾ। ਫਿਰ ਦੋ ਕੁ ਮਹੀਨਿਆਂ ਬਾਅਦ ਮੇਰਾ ਵੀਜ਼ਾ ਆ ਗਿਆ ਸੀ ਅਤੇ ਮੈਂ ਵਿਦੇਸ਼ ਚਲੀ ਗਈ। ਮੇਰਾ ਘਰ ਵਾਲਾ ਬਹੁਤ ਵਧੀਆ ਸੁਭਾਅ ਦਾ ਸੀ ਅਤੇ ਮੈਂ ਉਸ ਦੇ ਨਾਲ ਕੈਨੇਡਾ ਦੇ ਵਿੱਚ ਰਹਿ ਗਈ ਸੀ। ਛੇ ਸਾਲ ਹੋ ਚੁੱਕੇ ਨੇ। ਉੱਧਰ ਮੇਰੀ ਭੂਆ ਨੂੰ ਵੀ ਪੇਕਿਆਂ ਦੇ ਘਰ ਬੈਠੀ ਨੂੰ ਸੱਤ ਸਾਲ ਹੋ ਗਏ ਨੇ। ਭੂਆ ਨੇ ਫੁੱਫੜ ਕੋਲੋਂ ਆਪਣਾ ਹਿੱਸਾ ਲੈ ਲਿਆ ਅਤੇ ਬੱਚਿਆਂ ਦਾ ਵੀ ਹਿੱਸਾ ਲਿੱਤਾ ਅਤੇ ਫੁੱਫੜ ਨੂੰ ਤਲਾਕ ਦੇ ਦਿੱਤਾ। ਭੂਆ ਨੇ ਪੇਕੇ ਘਰ ਆ ਕੇ ਜ਼ਮੀਨ ਖਰੀਦ ਲਈ ਅਤੇ ਆਪਣਾ ਵੱਖਰਾ ਘਰ ਵੀ ਬਣਾ ਲਿਆ ਅਤੇ ਭੂਆ ਹੁਣ ਉੱਥੇ ਰਹਿ ਕੇ ਆਪਣੇ ਬੱਚਿਆਂ ਦੀ ਪਰਵਰਿਸ਼ ਕਰ ਰਹੀ ਹੈ। ਭੂਆ ਵੀ ਹੁਣ ਆਪਣੇ ਘਰ ਵਿੱਚ ਬਹੁਤ ਖੁਸ਼ ਹੈ ਅਤੇ ਮੈਂ ਵੀ ਇੱਧਰ ਬਾਹਰ ਬਹੁਤ ਖੁਸ਼ ਹਾਂ ਆਪਣੇ ਘਰ ਵਿੱਚ। ਪਰ ਜਦੋਂ ਮੈਂ ਫੁੱਫੜ ਬਾਰੇ ਅੱਜ ਵੀ ਸੋਚਦੀ ਹਾਂ ਤਾਂ ਮੇਰਾ ਲੂੰ ਕੰਡਾ ਖੜ੍ਹਾ ਹੋ ਜਾਂਦਾ ਕਿ ਅੱਜ ਕਲਯੁੱਗ ਦੇ ਜ਼ਮਾਨੇ ਵਿੱਚ ਕੋਈ ਵੀ ਰਿਸ਼ਤਾ ਨਾਤਾ ਨਹੀਂ ਰਹਿ ਗਿਆ। ਸਾਰੇ ਹੀ ਝੂਠੇ ਬੇਮਾਇਨੇ ਨੇ। ਕੋਈ ਵੀ ਰਿਸ਼ਤਾ ਅਜਿਹਾ ਨਹੀਂ ਜਿਸ 'ਤੇ ਤੁਸੀਂ ਭਰੋਸਾ ਕਰ ਸਕੋ। ਹਾਂਜੀ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਤੁਹਾਨੂੰ ਕਹਾਣੀ ਵਧੀਆ ਲੱਗੀ ਹੋਵੇ ਤਾਂ ਕਹਾਣੀ ਨੂੰ ਲਾਈਕ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਜੀ। ਪੂਰੀ ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਦਿਲ ਤੋਂ ਧੰਨਵਾਦ ਕਰਦੀ ਹਾਂ ਜੀ। ਆਪਾਂ ਜਲਦ ਹੀ ਮਿਲਾਂਗੇ ਇੱਕ ਨਵੀਂ ਕਹਾਣੀ ਦੇ ਨਾਲ। ਪਰ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ, ਤਾਂ ਜੋ ਆਉਣ ਵਾਲੀ ਕਹਾਣੀ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚੇ। ਜਲਦ ਹੀ ਮਿਲਾਂਗੇ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਰੱਬ ਰਾਖਾ।